ਤੁਹਾਨੂੰ ਇੱਕ ਮਿਹਨਤੀ ਇਨਸਾਨ ਨਾਲ ਮਿਲਾਵਾਂਗੇ। ਵਿੱਚ ਬਹੁਤ ਭਰਾ ਕਹਿੰਦੇ ਨੇ ਵੀ ਕੰਮ ਨਹੀਂ ਹੈਗਾ, ਕੰਮ ਨਹੀਂ ਹੈਗਾ। ਜਿਹਨੇ ਕੰਮ ਕਰਨਾ ਉਹਦਾ ਇੱਥੇ ਹੀ ਅਮਰੀਕਾ ਹੈਗਾ, ਜਿਹਨੂੰ ਕੰਮ ਕਰਨ ਦਾ ਤਰੀਕਾ ਉਹਦਾ ਇੱਥੇ ਹੀ ਅਮਰੀਕਾ। ਕਿਵੇਂ ਹੋ ਜੀ ਬਾਈ ਜੀ, ਠੀਕ ਹੋ?
ਠੀਕ ਹੈ ਵੀਰੇ।
ਅਸੀਂ ਛੋਟੇ ਛੋਟੇ ਜਿਹੇ ਹੁੰਦੇ ਸੀ ਜਦੋਂ ਦਾ ਬਾਈ ਆਉਂਦਾ ਹੈਗਾ। ਮਲੇਰਕੋਟਲੇ ਤੋਂ ਆਉਣੇ ਹੋ ਨਾ ਜੀ ਆਪਾਂ?
ਹਾਂ ਜੀ।
ਕਿੰਨੇ ਸਾਲ ਹੋ ਗਏ ਬਾਈ ਆਪਾਂ ਨੂੰ ਆਉਂਦੇ ਨੂੰ?
ਮੈਨੂੰ ਹੋ ਗਏ ਵੀਰੇ 5-7 ਸਾਲ ਹੋ ਗਏ।
5-7 ਸਾਲ ਹੋ ਗਏ। ਤੇ ਆਪਣੇ ਕੋਲ ਕਿਹੜੀ ਕਿਹੜੀ ਸਬਜ਼ੀ ਹੁੰਦੀ, ਕਿਹੜੀ ਕਿਹੜੀ ਚੀਜ਼ ਹੁੰਦੀ ਹੈ, ਪਨੀਰੀ ਹੁੰਦੀ ਹੈ ਕਿਹੜੀ ਚੀਜ਼ ਦੀ?
ਹਰ ਇੱਕ ਪ੍ਰਕਾਰ ਦੀ ਹੁੰਦੀ ਹੈ ਵੀਰੇ, ਜਿਹੜੀ ਮਰਜ਼ੀ ਹੋਵੇ।
ਜੇ ਕਿਸੇ ਭਰਾ ਨੇ ਲੈਣੀ ਆ ਪਨੀਰੀ, ਜਿਵੇਂ ਹੁਣ ਮਿਰਚਾਂ ਲਾ ਰਹੇ ਨੇ ਨਾ।
ਮਿਰਚਾਂ, ਸ਼ਿਮਲਾ ਮਿਰਚ, ਬੈਂਗਣੀ, ਹਾਈਬ੍ਰਿਡ ਟਮਾਟਰ।
ਹਾਂਜੀ। ਹਾਂਜੀ। ਹਾਂਜੀ।
ਹਰ ਇੱਕ ਮਿਲ।
ਹਰੇਕ ਤਰ੍ਹਾਂ ਦੀ ਹੁੰਦੀ ਆ ਆਪਣੇ ਕੋਲ। ਆਪਾਂ ਵੀ ਮਿਰਚਾਂ ਲਈਆਂ ਨੇ ਬਾਈ ਤੋਂ। ਤੇ ਆਪਣਾ ਇੱਕ ਵਾਰ ਨੰਬਰ ਦੱਸ ਦਿਓ ਜੀ।
98723।
ਹਾਂਜੀ।
63765।
ਠੀਕ ਹੈ ਜੀ, ਠੀਕ ਹੈ। ਜੇ ਕਿਸੇ ਭਰਾ ਨੇ ਵੀ ਬਾਈ ਕੋਈ ਚੀਜ਼ ਦੀ ਪਨੀਰੀ ਲੈਣੀ ਹੈ, ਜਿਵੇਂ ਮਿਰਚਾਂ, ਬੈਂਗਣੀ, ਕੋਈ ਵੀ, ਤੇ ਬਾਈ ਨਾਲ ਕਨੈਕਟ ਕਰ ਸਕਦੇ ਹੋ ਤੇ ਘਰੇ ਆ ਕੇ ਦੇ ਜਾਓਗੇ ਚੀਜ਼, ਹੈ ਨਾ ਜੀ?
ਹਾਂ।
ਉਹ ਵੀ ਸਾਰੇ
ਹਰ ਤਰ੍ਹਾਂ ਦੇ ਬੀਜ ਵੀ ਹੁੰਦੇ ਨੇ।
ਹਾਂਜੀ। ਬਹੁਤ ਪਿੰਡਾਂ 'ਚ ਆਉਣੇ, ਲਗਭਗ ਕਿੰਨੇ ਕੁ ਪਿੰਡਾਂ 'ਚ ਜਾਂਦੇ ਹੋਗੇ ਇਹ?
ਮੈਨ ਮੈਨ 10 ਕੁ ਪਿੰਡ ਹੈਗੇ ਨੇ।
10 ਪਿੰਡਾਂ 'ਚ ਹਰੇਕ ਚੀਜ਼ ਦੀ ਬਾਈ ਲੋ ਪਨੀਰੀ ਹੁੰਦੀ ਆ। ਇਹੋ ਜਿਹੇ ਬਾਈਆਂ ਦਾ ਜ਼ਰੂਰ ਸਾਥ ਦਿਆ ਕਰੋ, ਵੀਡੀਓ ਨੂੰ ਕਰ ਦਿਓ ਸ਼ੇਅਰ ਜੇ ਵੀਡੀਓ ਘੈਂਟ ਲੱਗੀ ਬਾਈ। ਇਹੋ ਜਿਹੇ ਭਰਾਵਾਂ ਨੂੰ ਹੌਸਲਾ ਅਫਜ਼ਾਈ ਦਿਆ ਕਰੋ ਤੇ ਕਮੈਂਟਾਂ ਵਿੱਚ ਵੀ ਜ਼ਰੂਰ ਬਾਈ ਦਾ ਹੌਸਲਾ ਵਧਾਓ।